ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਮੰਤਰੀ ਅਤੇ ਵਿਧਾਇਕ ਪਾਰਟੀ ਦੇ ਵਿੱਚ ਘੁਟਣ ਮਹਿਸੂਸ ਕਰ ਰਹੇ ਨੇ। ਜਿਹੜਾ ਵਿਧਾਇਕ ਮੰਤਰੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵਿਰੁੱਧ ਬੋਲਦਾ ਹੈ, ਉਸ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਚਾਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣ, ਚਾਹੇ ਹੋਵੇ ਹਲਕਾ ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ। ਕੱਲ੍ਹ ਫਿਰ ਦੁਬਾਰਾ ਸੋਸ਼ਲ ਮੀਡੀਆ ਤੇ ਲਾਈਵ ਹੋਏ ਹਰਮੀਤ ਸਿੰਘ ਪਠਾਨ ਮਾਜਰਾ, ਲੇਕਿਨ ਹਰਮੀਤ ਸਿੰਘ ਪਠਾਨ ਮਾਜਰਾ ਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਨਿੱਤਰਿਆ। ਲਾਹਨਤਾਂ ਪਾਈਆਂ ਗਈਆਂ, ਗੱਦਾਰ ਤੱਕ ਕਹਿ ਦਿੱਤਾ ਗਿਆ ਕਿ ਤੁਸੀਂ ਪੰਜਾਬ ਦੇ ਨਾਲ ਗੱਦਾਰੀ ਕਰ ਰਹੇ ਹੋ, ਧੋਖਾ ਕਰ ਰਹੇ ਹੋ। ਅੱਜ ਮੇਰੇ ਲੜਕੀ, ਮੇਰੇ ਲੜਕੇ, ਮੇਰੀ ਪਤਨੀ, ਮੇਰੀ ਮਾਤਾ ਦੇ ਨਾਲ ਇਹ ਕੁਝ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਕੀਤਾ ਜਾ ਰਿਹਾ ਹੈ ਤੇ ਆਉਣ ਵਾਲਾ ਨੰਬਰ ਤੁਹਾਡਾ ਵੀ ਹੈ। ਇੱਕ ਹੋਰ ਵਿਧਾਇਕ ਘੁਟਣ ਮਹਿਸੂਸ ਕਰ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿੱਚ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ, ਕੇਂਦਰੀ ਵਿਧਾਨ ਸਭਾ ਹਲਕੇ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ। ਅਸ਼ੋਕ ਪਰਾਸ਼ਰ ਪੱਪੀ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪੋਸਟ ਪਾਈ ਗਈ ਕਿ ਮੈਨੂੰ ਲੈ ਕੇ ਮੇਰੀ ਹੀ ਪਾਰਟੀ ਦੇ ਲੋਕ ਮੇਰੇ ਨਾਲ ਸਿਆਸਤ ਖੇਡ ਰਹੇ ਨੇ, ਉਹਨਾਂ ਨੂੰ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਣਾ ਚਾਹੀਦਾ ਹੈ। ਯਾਨੀ ਕਿ ਲੈਗ ਪੁਲਿੰਗ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਵਿੱਚ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਨੇ। ਪੱਪੀ ਪਰਾਸ਼ਰ ਵੱਲੋਂ ਜਿਹੜੇ ਫੈਸਲੇ ਲਏ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਉਹਨਾਂ ਫੈਸਲਿਆਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਜਾਂਦਾ ਹੈ ਜਾਂ ਉਹਨਾਂ ਫੈਸਲਿਆਂ ਉੱਤੇ ਟਾਲ ਮਟੋਲ ਕਰ ਦਿੱਤੀ ਜਾਂਦੀ ਹੈ। ਕਿਰਦਾਰ ਤੇ ਸ਼ੱਕ ਕੀਤਾ ਜਾ ਰਿਹਾ ਹੈ, ਪੱਪੀ ਪਰਾਸ਼ਰ ਦੇ ਜਿਹੜੀ ਹੈ ਕਾਰਗੁਜ਼ਾਰੀ ਤੇ ਸ਼ੱਕ ਕੀਤਾ ਜਾ ਰਿਹਾ ਹੈ। ਅੱਜ ਅੱਕ ਕੇ, ਅੱਜ ਆਊਟ ਆਫ ਕੰਟਰੋਲ ਹੋ ਕੇ ਫਿਰ ਜਿਹੜੇ ਜਿਸ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ ਲਾਈਵ ਹੋਏ ਸੀ ਕਿ ਭਾਈ ਮੈਨੂੰ ਕੰਮ ਕਰਨ ਦਿਓ, ਮੇਰੇ ਕੰਮਾਂ ਉੱਤੇ ਰਾਜਨੀਤੀ ਨਾ ਕਰੋ, ਮੈਂ ਹਲਕਾ ਲੁਧਿਆਣੇ ਦੇ ਵੱਲੋਂ ਚੁਣਿਆ ਗਿਆ ਹਾਂ, ਮੈਂ ਚਾਹੁੰਦਾ ਹਾਂ ਕਿ ਰੇਹੜੀਆਂ ਜਿਹੜੀਆਂ ਨੇ, ਜਿਹੜੀਆਂ ਬਾਹਰ ਦੁਕਾਨਾਂ ਲੱਗਦੀਆਂ ਨੇ, ਉਹ ਸੜਕਾਂ ਉੱਤੇ ਨਾ ਲੱਗਣ, ਉਹਨਾਂ ਵਾਸਤੇ ਗਰਾਊਂਡ ਹੋਣੇ ਚਾਹੀਦੇ ਨੇ, ਉਹਨਾਂ ਵਾਸਤੇ ਪਾਰਕ ਹੋਣੇ ਚਾਹੀਦੇ ਨੇ। ਲੋਕ ਮੈਨੂੰ ਮਿਲਣ ਆਉਂਦੇ ਨੇ, ਲੋਕ ਮੇਰੇ ਨਾਲ ਮੀਟਿੰਗਾਂ ਕਰਦੇ ਨੇ। ਸਕੂਲੀ ਬੱਚਿਆਂ ਨੂੰ, ਮਰੀਜ਼ਾਂ ਨੂੰ, ਆਮ ਜਨਤਾ ਨੂੰ ਇਹਨਾਂ ਰੇਹੜੀਆਂ ਤੋਂ ਜਿਹੜੀ ਪਰੇਸ਼ਾਨੀ ਹੁੰਦੀ ਹੈ, ਜੇਕਰ ਮੈਂ ਉਹ ਕਦਮ ਚੁੱਕਦਾ ਹਾਂ ਤੇ ਮੇਰੀ ਹੀ ਪਾਰਟੀ ਦੇ ਲੋਕ ਮੇਰੀਆਂ ਸ਼ਿਕਾਇਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕਰਦੇ ਨੇ। ਉਹਨਾਂ ਕਿਹਾ, ਨਾ ਤੇ ਮੈਂ ਅੱਜ ਡਰਾਂ, ਨਾ ਮੈਂ ਕੱਲ੍ਹ ਡਰਾਂ, ਮੈਂ ਲੁਧਿਆਣੇ ਦੇ ਲੋਕਾਂ ਵਾਸਤੇ ਖੜ੍ਹਾ ਹਾਂ, ਖਾਸ ਕਰਕੇ ਹਲਕਾ ਲੁਧਿਆਣਾ ਸੈਂਟਰਲ ਤੋਂ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ, ਮੈਨੂੰ ਵਿਧਾਇਕ ਬਣਾਇਆ, ਮੈਂ ਉਹਨਾਂ ਦੇ ਲੜਾਂਗਾ ਵੀ, ਮਰਾਂਗਾ ਵੀ, ਖੜਾਂਗਾ ਵੀ।
ਮੈਂ ਉਹਨਾਂ ਦੇ ਨਾਲ ਜਸਟਿਸ ਕਰਾਂਗਾ, ਕਿਉਂਕਿ ਉਹ ਮੇਰੇ ਹਲਕੇ ਦੇ ਲੋਕ ਨੇ, ਉਹਨਾਂ ਨੇ ਮੈਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਨੇ। ਪੱਪੀ ਪਰਾਸ਼ਰ ਦੇ ਇਸ ਬਿਆਨ ਨੇ ਇੱਕ ਵਾਰ ਖਲਬਲੀ ਮਚਾ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਵਿੱਚ। ਆਖਰਕਾਰ ਆਮ ਆਦਮੀ ਪਾਰਟੀ ਦੇ ਚੱਲ ਕੀ ਰਿਹਾ ਹੈ? ਕੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੰਤਰੀ ਅਤੇ ਵਿਧਾਇਕ ਨੇ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਕੰਮ ਨਹੀਂ ਕਰ ਸਕਦੇ? ਜੇਕਰ ਕਰਦੇ ਨੇ ਤਾਂ ਦੂਸਰੇ ਸਿਆਸੀ ਲੋਕ ਜਿਹੜੇ ਖਾਸਮ ਖਾਸ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ, ਉਹਨਾਂ ਵੱਲੋਂ ਧੱਕਾ ਕੀਤਾ ਜਾਂਦਾ ਹੈ ਮੌਜੂਦਾ ਵਿਧਾਇਕਾਂ ਅਤੇ ਮੌਜੂਦਾ ਮੰਤਰੀਆਂ ਦੇ ਨਾਲ। ਅੱਜ ਜੋ ਕੁਝ ਵੀ ਪੱਪੀ ਪਰਾਸ਼ਰ ਦੇ ਨਾਲ ਵਾਪਰਿਆ, ਉਹਨਾਂ ਨੇ ਇੱਕ ਇੱਕ ਹਾਲਾਤ ਤੋਂ ਜਾਣੂ ਕਰਵਾਇਆ ਕਿ ਜਿਹੜੇ ਮੈਂ ਕੰਮ ਕਰਵਾ ਰਿਹਾ ਹਾਂ, ਉਹਨਾਂ ਕੰਮਾਂ ਉੱਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਸਿਆਸਤ ਕੀਤੀ ਜਾਂਦੀ ਹੈ।